ਮੇਰੀ ਹਰੇਕ ਵੀਡੀਓ ਦੇ ਵਿੱਚ ਬਾਈ ਜੀ ਇੱਕ ਚੀਜ਼ ਹੁੰਦੀ ਹੈ, ਜਾਂ ਤਾਂ ਜੱਗ ਬੀਤੀ ਹੁੰਦੀ ਆ ਤੇ ਜਾਂ ਹੱਡ ਬੀਤੀ ਹੁੰਦੀ ਆ, ਹਨਾ। ਕਿਤਾਬੀ ਗੱਲਾਂ ਨਾਲ ਜਾਂ ਫੁਕਰਾਪੰਥੀ ਨਾਲ ਆਪਣਾ ਵਾਹ ਬਹੁਤ ਘੱਟ ਆ ਤੇ ਨਾ ਹੀ ਆਪਾਂ ਉਹ ਚੀਜ਼ਾਂ ਦੇ ਵਿੱਚੋਂ ਦੀ ਗੁਜ਼ਰਨਾ ਚਾਹੁੰਦੇ ਆ। ਜਿਹੜੀ ਗੱਲ ਮੈਂ ਹੁਣ ਤੁਹਾਨੂੰ ਦੱਸ ਰਿਹਾ ਨਾ, ਪਿਛਲੇ ਜਿਹੜੇ ਤੁਹਾਨੂੰ ਮੇਰੇ ਫੋਟੋ ਦੇ ਵਿੱਚ ਘਰ ਦਿਖ ਰਹੇ ਆ, ਉਹਨਾਂ ਘਰਾਂ ਦੇ ਵਿੱਚੋਂ ਇੱਕ ਘਰ ਹੈਗਾ, ਮੈਂ ਐਗਜ਼ੈਕਟ ਨਾਮ ਨਹੀਂ ਲਊਂਗਾ, ਹਨਾ। ਇੱਕ ਨੂੰਹ ਨੇ ਤੇ ਇੱਕ ਪੁੱਤ ਨੇ ਆਪਦੀ ਮਾਂ ਬੁਲਾਈ ਹੋਈ ਆ, ਹਨਾ। ਪੁੱਤ ਨੇ ਆਪਦੀ ਮਾਤਾ ਬੁਲਾਈ ਹੋਈ ਆ ਆਪਦੇ ਬੱਚੇ ਦੀ ਦੇਖਭਾਲ ਕਰਨ ਦੇ ਲਈ। ਤੇ ਛੁੱਟੀ ਦਾ ਦਿਨ ਸੀ, ਚਲੋ ਜੀ ਉਸ ਮਾਂ ਨਾਲ ਜਿਹੜਾ ਗੱਲਬਾਤ ਕਰਨ ਦਾ ਮੌਕਾ ਮਿਲਿਆ, ਕਿਉਂਕਿ ਮੈਂ ਲੋਕਾਂ ਦੇ ਰਿਵਿਊ ਹੁੰਦੇ ਆ ਬਾਈ ਜਿਹੜੇ ਮੈਂ ਤੁਹਾਡੇ ਸਾਹਮਣੇ ਲਿਆ ਕੇ ਰੱਖਣੇ ਹੁੰਦੇ ਆ, ਹਨਾ। ਮੇਰੀ ਕੋਸ਼ਿਸ਼ ਉਹੀ ਹੁੰਦੀ ਵੀ ਜੋ ਲੋਕ ਇੱਥੇ ਸੋਚਦੇ ਆ ਮੈਂ ਉਹ ਤੁਹਾਡੇ ਸਾਹਮਣੇ ਲਿਆ ਕੇ ਰੱਖਾਂ। ਤੇ ਦੱਸਣ ਲੱਗ ਗਈ, ਕਹਿੰਦੀ ਵੀ ਮੇਰਾ ਪੁੱਤ ਕਹਿੰਦੀ ਵਧੀਆ ਸੀਗਾ, ਕਹਿੰਦੀ ਮੇਰਾ ਪੁੱਤ ਤੇ ਮੇਰਾ ਦੋਹਤਾ ਕਹਿੰਦੀ ਇਕੱਠੇ ਜੌਬ ਤੇ ਲੱਗੇ ਸੀ, ਸਾਡੀਆਂ ਦਿੱਲੀ ਦੇ ਵਿੱਚ ਕੰਪਨੀਆਂ ਸੀਗੀਆਂ ਤੇ ਪੱਚੀ ਹਜ਼ਾਰ ਦੀ ਨੌਕਰੀ ਤੇ ਲੱਗੇ ਸੀ। ਤੇ ਮੇਰੇ ਮੁੰਡੇ ਨੂੰ ਕਹਿੰਦੀ ਤਿੰਨ ਕੁ ਸਾਲ ਹੋ ਗਏ ਆਏ ਨੂੰ, ਤੇ ਅੱਜ ਮੇਰੀ ਦੋਹਤੇ ਦੀ ਤਨਖਾਹ ਕਹਿੰਦੀ ਕਹਿੰਦੀ ਤਨਖਾਹ ਨੱਬੇ ਹਜ਼ਾਰ ਹੋ ਗਈ। ਤੇ ਕਹਿੰਦੀ ਮੈਂ ਜਦੋਂ ਆਪਦੇ ਪੁੱਤ ਦੇ ਹਾਲਾਤ ਵੇਹਨੀ ਆ ਹੁਣ, ਤੇ ਤੁਸੀਂ ਯਕੀਨ ਮੰਨੋ ਜੇ ਬਾਈ ਮੇਰੇ ਕੋਲ ਸੱਚੀ ਰੋਣ ਲੱਗ ਗਈ। ਕਹਿੰਦੀ ਪਹਿਲਾਂ ਤਾਂ ਨੌ ਕੁ ਮਹੀਨੇ ਕੰਮ ਨਹੀਂ ਮਿਲਿਆ, ਫਿਰ ਆ ਬੇਬੀ ਹੋ ਗਿਆ, ਹਨਾ, ਤੇ ਹੁਣ ਬੇਬੀ ਅਰਾਊਂਡ ਕਹਿੰਦੇ ਦੋ ਕੁ ਸਾਲਾਂ ਦਾ ਹੈਗਾ ਕਹਿੰਦੀ, ਤੇ ਤਿੰਨ ਸਾਲਾਂ ਤੋਂ ਜ਼ਿਆਦਾ ਹੋਏ ਹੋਣੇ ਆ ਕਿਉਂਕਿ ਉਹਨਾਂ ਨੇ ਮੈਨੂੰ ਨਾਰਮਲ ਕਹਿਤਾ। ਤੇ ਹੁਣ ਉਹ ਜਿਹੜੇ ਜਵਾਕ ਨੂੰ ਉਹ ਘਰੇ ਖੜਾਉਂਦੀ ਆ, ਹਨਾ, ਤੇ ਜਿਹੜੀ ਮੰਮੀ ਆ ਜਵਾਕ ਦੀ ਉਹ ਜਾਂਦੀ ਆ ਟਿਮ ਹੋਰਟਨ ਤੇ, ਗਿਆਰਾਂ ਵਜੇ ਆਉਂਦੀ ਆ। ਕਹਿੰਦੀ ਮੈਂ ਵਾਰ-ਵਾਰ ਕਹਿਣੀ ਆ ਵੀ ਜੇ ਤੁਹਾਨੂੰ ਜਵਾਕ ਹੀ ਖੜਾਉਣਾ ਹੈਗਾ ਤਾਂ ਮੈਂ ਵੀ ਇੰਡੀਆ ਲੈ ਜਾਂਦੀ, ਵੀ ਉੱਥੇ ਜਾ ਕੇ ਖੜਾ ਲੂੰਗੀ, ਪਰ ਕਹਿੰਦੇ ਉਹਦੀ ਮਾਂ ਨਹੀਂ ਮੰਨਦੀ। ਕਹਿੰਦੀ ਮੇਰਾ ਮੁੰਡਾ ਵੀ ਹੁਣ ਜਾਣਾ ਚਾਹੁੰਦਾ ਕਿਉਂਕਿ ਉਹਨੂੰ ਵੀ ਪਤਾ ਲੱਗ ਗਿਆ ਵੀ ਮੇਰੇ ਤੋਂ ਇੱਥੇ ਕੁਛ ਬਣ ਨਹੀਂ ਰਿਹਾ ਗਾ। ਤੇ ਕਹਿੰਦੀ ਤਾਂ ਵੀ ਕਹਿੰਦੇ ਨੂੰਹ ਨਹੀਂ ਮੰਨਦੀ, ਤੇ ਕਹਿੰਦੀ ਮੈਂ ਆਪਦੇ ਜਵਾਕ ਨੂੰ ਕਹਿੰਦੀ ਇੱਥੇ ਰੁਲਦੇ ਦੇਖ ਰਹੀ ਆ। ਤੁਸੀਂ ਬਾਈ ਜੀ ਯਕੀਨ ਮੰਨਿਓ, ਸੱਚੀ ਮੇਰੇ ਸਾਹਮਣੇ ਯਾਰ ਅੱਖਾਂ ਭਰ ਰਹੀ ਤੇ ਮੈਂ ਉਹਦੀਆਂ ਅੱਖਾਂ ਦੇ ਵਿੱਚ ਇੱਕ ਪੁੱਤ ਦੇ ਲਈ ਨਾ ਇੱਕ ਪੂਰਾ ਜਿਹੜਾ ਦਰਦ ਦੇਖ ਰਿਹਾ ਸੀ। ਚਲੋ ਇਹ ਤਾਂ ਹੋ ਗਈ ਬਾਈ ਜੀ ਇੱਕ ਪਾਸੇ ਦੀ ਗੱਲ, ਪਰ ਦੂਜੇ ਪਾਸੇ ਦੀ ਗੱਲ ਇਹ ਆ ਬਾਈ, ਸਾਰਿਆਂ ਨੂੰ ਪਤਾ ਹੈਗਾ ਵੀ ਮੋਸਟਲੀ ਇੱਥੇ ਕੀ ਕੰਮ ਧੰਦੇ ਹੈਗੇ ਆ, ਵੀ ਜਾਂ ਤਾਂ ਮਾਂ ਪਿਓ ਨੂੰ ਜਿਹੜਾ ਹਨਾ ਕੰਮ ਤੇ ਜਾਣਾ ਪੈਂਦਾ, ਜਵਾਕ ਇਕੱਲੇ ਰਹਿ ਜਾਂਦੇ ਆ ਬਿਲਕੁਲ ਘਰੇ। ਜੇ ਤਾਂ ਤੁਹਾਡੀ ਕੋਈ ਜੌਬ ਉੱਦਾਂ ਦੀ ਹੈਗੀ ਆ ਵੀ ਐਡਜਸਟਮੈਂਟ ਹੁੰਦੀ ਤਾਂ ਬਾਈ ਜੀ ਜ਼ਰੂਰ ਕਰ ਲਿਆ ਕਰੋ, ਹਨਾ। ਤੇ ਨਹੀਂ ਮੰਨ ਕੇ ਚੱਲੋ ਵੀ ਹੁਣ ਮੰਮ- ਜਿਹੜੀ ਜਵਾਕ ਦੀ ਮਾਂ ਹੈਗੀ ਆ ਉਹ ਸੁਬਾਹ ਅੱਠ ਨੌ ਵਜੇ ਕੰਮ ਤੇ ਜਾਂਦੀ ਆ ਤੇ ਰਾਤ ਨੂੰ ਗਿਆਰਾਂ ਵਜੇ ਜਿਹੜੀ ਉਹ ਕੰਮ ਤੋਂ ਆਉਂਦੀ ਆ, ਟਿਮ ਹੋਰਟਨ ਤੇ ਜਿਹੜੀ ਜੌਬ ਕਰਦੀ ਆ ਨਾ, ਮੈਂ ਕਈ ਵਾਰੀ ਦੇਖਿਆ ਗਿਆਰਾਂ ਕੁ ਵਜੇ ਆਉਂਦੇ ਹੁੰਦੇ ਆ ਸੁਬਾਹ। ਚਲੋ ਮੈਂ ਅੱਠ ਨੌ ਕਹਿ ਤਾ ਵੀ ਮੈਨੂੰ ਨਹੀਂ ਐਗਜ਼ੈਕਟ ਟਾਈਮ ਨਹੀਂ ਪਤਾ। ਤੇ ਮੈਂ ਤਾਂ ਇਹ ਕਹੂੰਗਾ ਬਾਈ ਆਪਦੇ ਮਾਂ ਪਿਓ ਨੂੰ ਵਿਚਾਰਿਆਂ ਨੂੰ ਯਾਰ ਬੰਨ੍ਹ ਕੇ ਨਾ ਰੱਖਿਆ ਕਰੋ। ਕਹਿੰਦੀ ਨਾਲ ਇਹ ਵੀ ਕਹਿ ਰਹੀ ਸੀਗੀ ਵੀ ਮੈਂ ਜਾਣਾ ਚਾਹੁੰਦੀ ਸੀ ਤੇ ਮੇਰੇ ਨੂੰਹ ਪੁੱਤ ਨੇ ਜਿਹੜਾ ਮੇਰਾ ਵੀਜ਼ਾ ਜਿਹੜਾ ਹੋਰ ਵਧਾਤਾ, ਵਿਜ਼ਟਰ ਵੀਜ਼ੇ ਤੇ ਆਈ ਸੀ। ਮਾਂ ਪਿਓ ਨਾਲ ਬਾਈ ਜੀ ਧੱਕਾ ਨਾ ਕਰਿਆ ਕਰੋ, ਹਨਾ, ਕਿਉਂਕਿ ਉਹਨਾਂ ਨੂੰ ਵੈਸੇ ਵੀ ਮੈਂ ਤਾਂ ਕਹਿ ਸਕਦਾ ਵੀ ਮਗਰਲੀ ਉਮਰ ਹੈਗੀ ਆ, ਵੀ ਉਹਨਾਂ ਨੂੰ ਵਧੀਆ ਜ਼ਿੰਦਗੀ ਜਿਉਣ ਦਿਓ, ਹਨਾ। ਤੁਸੀਂ ਕੈਨੇਡਾ ਆਉਣਾ ਜਾਂ ਬਾਹਰਲੇ ਮੁਲਕ ਦੇ ਵਿੱਚ ਆਉਣਾ ਤੁਹਾਡਾ ਆਪਦਾ ਫੈਸਲਾ ਹੁੰਦਾ ਬਾਈ।
ਜੇ ਤੁਹਾਨੂੰ ਐਡਜਸਟਮੈਂਟ ਨਹੀਂ ਹੁੰਦੀ ਹੈਗੀ ਤਾਂ ਉਹਦੀ ਜਿਹੜੀ ਸਜ਼ਾ ਨਾਲ ਮਾਂ ਪਿਓ ਨੂੰ ਨਾਲ ਜ਼ਰੂਰ ਨਾ ਭੁਗਤਾਇਆ ਕਰੋ, ਹਨਾ। ਕਿਉਂਕਿ ਆਪਾਂ ਨੂੰ ਵੀ ਪਤਾ ਮਗਰਲੀ ਉਮਰ ਦੇ ਵਿੱਚ ਮਾਂ ਪਿਓ ਹੱਸਣਾ ਖੇਡਣਾ ਚਾਹੁੰਦੇ ਹੁੰਦੇ ਆ, ਆਪਦੇ ਮਤਲਬ ਕਿ ਉੱਥੇ ਪਰਿਵਾਰ 'ਚ ਰਹਿਣਾ ਚਾਹੁੰਦੇ। ਹੁਣ ਵਿਚਾਰੀ ਇਕੱਲੀ ਇੱਥੇ, ਕਹਿੰਦੀ ਮੇਰਾ ਸਿਰ ਦੁਖਣ ਲੱਗ ਜਾਂਦਾ ਡਿਪਰੈਸ਼ਨ ਦੇ ਵਿੱਚ। ਚਲੋ ਆਪਾਂ ਨੂੰ ਇਹ ਗੱਲ ਕਹਿਣ ਦਾ ਮਕਸਦ ਇਹੀ ਸੀ ਵੀ ਜੇ ਤਾਂ ਸੈੱਟ ਹੁੰਦਾ ਤਾਂ ਬਾਈ ਕਰ ਲਿਆ ਕਰੋ, ਨਹੀਂ ਆਪਦੇ ਬੱਚੇ ਬਾਈ ਇੰਡੀਆ ਭੇਜ ਦਿਓ ਦਾਦਾ ਦਾਦੀ ਕੋਲ, ਆਪਦੇ ਭੈਣ ਭਰਾਵਾਂ ਕੋਲ, ਹਨਾ, ਜਿਹੜੇ ਚਾਚੇ ਤਾਏ ਦੇ ਜਵਾਕ ਨਾਲ ਰਹਿੰਦੇ ਆ ਰਹਿੰਦੇ ਆ ਹਨਾ, ਜੁਆਇੰਟ ਫੈਮਲੀਆਂ ਉਹਨਾਂ 'ਚ ਵਧੀਆ ਪਾਲਣਗੇ। ਇੱਥੇ ਹੁਣ ਇਕੱਲੇ ਰਹਿ ਕੇ ਵਿਚਾਰਾ ਜਵਾਕ ਮੂਹਰੇ ਮੂਹਰੇ ਭੱਜਿਆ ਫਿਰਦਾ ਉਹਦੇ ਤੇ ਮਗਰ ਮਗਰ ਵਿਚਾਰੀ ਉਹ ਭੱਜੀ ਫਿਰਦੀ, ਕਹਿੰਦੀ ਮੇਰੀ ਢੂਈ ਦਰਦ ਕਰਨ ਲਾਤੀ। ਸੋ ਆਪਦੇ ਮਾਂ ਪਿਓ ਨਾਲ ਧੱਕਾ ਨਾ ਕਰਿਆ ਕਰੋ ਬਾਈ, ਇੱਦਾਂ ਦੇ ਹਾਲਾਤ ਹੁੰਦੇ ਹੈਗੇ ਆ। ਬਾਕੀ ਜਿਹੜੇ ਬਾਈ ਜੀ ਜ਼ਮੀਨਾਂ ਵਾਲੇ ਆ, ਮੈਂ ਇਹ ਗੱਲਾਂ ਸਮਝਾਉਣ ਦਾ ਮਕਸਦ ਹੀ ਮੇਰਾ ਇਹ ਹੁੰਦਾ, ਜਿੰਨਾ ਬੰਦਿਆਂ ਦਾ ਸਰਦਾ ਹੈਗਾ ਬਾਈ ਜੀ, ਉਹ ਆਪਦੀ ਲਾਈਫ ਦਾ ਜਿਹੜਾ ਢਾਂਚਾ ਜਿਹੜਾ ਉਹ ਖਰਾਬ ਨਾ ਕਰੋ, ਹਨਾ। ਇਹੀ ਗੱਲਾਂ ਚੱਲਦੀਆਂ ਹੈਗੀਆਂ, ਤੁਹਾਡੇ ਨਾਲ ਮੈਂ ਉਹੀ ਸ਼ੇਅਰ ਕਰਦਾ ਹੁੰਦਾ ਜਿਹੜੀਆਂ ਹੱਡ ਬੀਤੀਆਂ ਜਾਂ ਜੱਗ ਬੀਤੀਆਂ ਹੁੰਦੀਆਂ। ਬਹੁਤ ਬਹੁਤ ਧੰਨਵਾਦ ਜੀ।